ਮੋਦੀ ਮੋਦੀ ਹਾਏ ਹਾਏ, ਮੋਦੀ ਸਰਕਾਰ ਦੀਆਂ ਆਰਥਿਕ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਸਰਕਾਰ ਦੀ ਹਿਟਲਰਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਸਰਕਾਰ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ।
ਪ੍ਰਧਾਨ ਜੀ, ਅੱਜ ਮੀਟਿੰਗ ਸੀ ਪੰਜ ਤਰੀਕ ਦੀ, ਇਹਦੇ ਵਿੱਚ ਕੀ ਕੀ ਮਸਲੇ ਉਠਾਏ ਗਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਅੱਡਾ ਚੌਕੀਮਾਨ ਦੀ ਭਰਵੀਂ ਮੀਟਿੰਗ ਹੋਈ, ਜਿਹਦੇ ਵਿੱਚ ਅਹਿਮ ਮੁੱਦੇ ਵਿਚਾਰੇ ਗਏ। ਤੇ ਪਹਿਲਾ ਮੁੱਦਾ ਸਾਡਾ ਸੀਗਾ ਜੋ ਆਹ ਆਪਣੇ ਪੰਜ ਸਾਲ ਬਾਅਦ ਪਾਰਲੀਮੈਂਟ ਵੀ ਕਹਿ ਦਿੰਦੇ ਹਾਂ, ਇਹਦੇ ਵਿੱਚ ਬਹੁਤ ਗੰਭੀਰ ਮੁੱਦੇ ਸੀਗੇ, ਜਿਵੇਂ ਸਾਡੇ ਨੌਜਵਾਨਾਂ ਦਾ ਮਤਲਬ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਰਿਹਾ ਇਹਦੇ ਵਿੱਚ। ਜਿਵੇਂ ਪਿਛਲੇ ਸਮੇਂ 'ਚ ਦੇਖਿਆ ਜਾਵੇ ਵੀ ਸਮੈਕ ਹਰ ਪਿੰਡ ਵਿੱਚ ਹੱਟੀਆਂ ਭੱਠੀਆਂ 'ਤੇ ਵਿਕਣ ਵਾਲੀ ਗੱਲ ਹੋ ਗਈ ਸੀ। ਅਤੇ ਮੈਂ ਸਾਡੀ ਜਿਹੜੀ ਜਥੇਬੰਦੀ ਹੈ, ਇਹਨਾਂ ਨੇ ਅੱਜ ਅਹਿਮ ਫੈਸਲਾ ਲਿਆ ਵੀ ਜਿਹੜੇ ਨਗਰਾਂ ਦੇ ਵਿੱਚ ਸਰਪੰਚਾਂ ਨੇ ਚੁਣੇ ਜਾਣਾ, ਉਹਨਾਂ ਨੂੰ ਸਪੈਸ਼ਲ ਤੌਰ 'ਤੇ ਇਹ ਗੱਲ ਕਹੀ ਜਾਊਗੀ ਵੀ ਤੁਸੀਂ ਸਮਗਲਰਾਂ ਦਾ ਸਾਥ ਨਹੀਂ ਦੇਣਾ ਅਤੇ ਨਸ਼ੇ ਦੇ ਵਿਰੋਧ ਦੇ ਵਿੱਚ ਤੁਸੀਂ ਡਟ ਕੇ ਖੜ੍ਹਨਾ ਵਾ, ਕਿਉਂਕਿ ਸਾਡਾ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਇਹਦੇ ਬਾਰੇ ਜਾਣੂ ਕਰਵਾਇਆ ਜੀ।
ਇਹ ਪ੍ਰਧਾਨ ਜੀ, ਇੱਕ ਫਸਲ ਆ ਰਹੀ ਆ ਜੀ ਝੋਨੇ ਦੀ, ਤੇ ਇਹਦੇ ਵਿੱਚ ਕੀ ਵਿਚਾਰ ਆ ਤੁਹਾਡਾ ਜੀ? ਪਰਾਲੀ ਦਾ ਸਾਲਸਰੀਆ ਹੋਊ, ਦੁਸਹਿਰਾ ਹੋਊਗਾ, ਇਹ 'ਚ ਵੀ ਧੂੰਆਂ ਆਊਗਾ।
ਹਾਂਜੀ, ਇਹ ਇੱਕ ਬਹੁਤ ਹੀ ਗੰਭੀਰ ਮੁੱਦਾ ਵਾ, ਜਿਹਦੇ ਵਿੱਚ ਸਰਕਾਰ ਕਿਸਾਨਾਂ ਦੇ ਮਤਲਬ ਵਿਰੋਧ ਵਿੱਚ ਖੜ੍ਹੀ ਆ, ਖੜ੍ਹੀ ਦਿਖਦੀ ਆ ਸਾਨੂੰ। ਕਿਸਾਨਾਂ ਦੇ ਕੱਟ ਕਰਕੇ ਕਿਹਾ ਜਾਂਦਾ ਵੀ ਤੁਸੀਂ ਪਰਾਲੀ ਦਾ ਜਿਹੜਾ ਵਾ ਇਹ ਮੁੱਦਾ ਵਾ, ਤੁਸੀਂ ਪਰਾਲੀ ਨੂੰ ਅੱਗ ਨਾ ਲਾਓ। ਹਾਲਾਂਕਿ ਸੁਪਰੀਮ ਕੋਰਟ ਦੀ ਜਿਹੜੀ ਮਤਲਬ ਫੈਸਲਾ ਆਇਆ ਅੱਜ ਤੋਂ ਚਾਰ ਸਾਲ ਪਹਿਲਾਂ, ਉਹਨਾਂ ਨੇ ਮਤਲਬ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਝਾੜ ਪਾਈ ਸੀ ਵੀ ਜਿਹੜੇ ਪੰਜਾਬ ਦੇ ਕਿਸਾਨ ਆ ਉਹਨਾਂ ਨੂੰ ਪੱਚੀ ਸੌ ਰੁਪਈਆ ਕਿੱਲਾ ਦਿੱਤਾ ਜਾਵੇ ਤਾਂ ਕਿ ਪਰਾਲੀ ਦੀ ਸਾਂਭ ਸੰਭਾਲ ਹੋ ਸਕੇ। ਇਹ ਆਪਦੇ ਮਤਲਬ ਉਸ ਜਿਹੜਾ ਸਾਡਾ ਮਤਲਬ ਹੱਕ ਸੀਗਾ ਉਹ ਤੋਂ ਭੱਜਦੇ ਨਜ਼ਰ ਆਉਂਦੇ ਆ ਅਤੇ ਸਾਡੇ ਨਾਲ ਸਖਤੀ ਕਰਦੇ ਆ। ਅਤੇ ਮੈਂ ਇਸ ਪੱਖ ਤੋਂ ਸਾਰੇ ਕਿਸਾਨਾਂ ਨੂੰ ਕਹਿੰਦਾ ਵੀ ਜਿਹੜੇ ਤੁਹਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਆਉਂਦੇ ਆ, ਉਹਨਾਂ ਨੂੰ ਇਸ ਰੂਲਿੰਗ ਬਾਰੇ ਵੀ ਦੱਸਿਆ ਜਾਵੇ ਸੁਪਰੀਮ ਕੋਰਟ ਦੀ ਬਾਰੇ ਵੀ ਆਹ ਤੁਸੀਂ ਆਪ ਹੀ ਮਤਲਬ ਇਹਦੀ ਜਿਹੜਾ ਕਾਨੂੰਨ ਦੀ ਤੁਸੀਂ ਜਿੱਥੇ ਤੁਸੀਂ ਕਾਨੂੰਨ ਦੇ ਹੱਕ 'ਚ ਖੜ੍ਹਨਾ ਸੀਗਾ, ਤੁਸੀਂ ਕਾਨੂੰਨ ਦਾ ਆਪ ਹੀ ਵਿਰੋਧ ਕਰੀ ਜਾਂਦੇ ਹੋ। ਸਾਡਾ ਹੱਕ ਸਾਨੂੰ ਦੇ ਦਿਓ, ਅਸੀਂ ਪਰਾਲੀ ਨਹੀਂ ਸਾੜਦੇ, ਕਿਉਂਕਿ ਕਿਸਾਨ ਪਹਿਲਾਂ ਹੀ ਬਹੁਤ ਮਹਿੰਗਾਈ ਦੀ ਮਾਰ ਝੱਲ ਰਿਹਾ ਵਾ ਅਤੇ ਬਹੁਤ ਜ਼ਿਆਦਾ ਸਪਰੇਵਾਂ ਹੋ ਚੁੱਕੀਆਂ, ਫਸਲ 'ਤੇ ਬਹੁਤ ਜ਼ਿਆਦਾ ਖਰਚਾ ਆਉਂਦਾ, ਅਤੇ ਜਦੋਂ ਅਸੀਂ ਇਹਦੀ ਪਰਾਲੀ ਦੀ ਸਾਂਭ ਸੰਭਾਲ ਕਰਦੇ ਹਾਂ ਤਾਂ ਉਹਦੇ ਉੱਤੇ ਬਹੁਤ ਜ਼ਿਆਦਾ ਸਾਨੂੰ ਭੱਜ ਨੱਠ ਕਰਨੀ ਪੈਂਦੀ ਆ। ਸੋ ਅਸੀਂ ਵੀ ਇਸ ਗੱਲ ਦੇ ਮਤਲਬ ਵਿਰੋਧ 'ਚ ਆ ਵੀ ਅੱਗ ਨਾ ਲਾਈ ਜਾਵੇ, ਪਰ ਸਾਡੀਆਂ ਮਜਬੂਰੀਆਂ ਹੁੰਦੀਆਂ ਕਈ, ਅਤੇ ਜਿਹੜੀ ਸੁਪਰੀਮ ਕੋਰਟ ਦੀ ਰੂਲਿੰਗ ਆ ਉਹਦੇ ਉੱਤੇ ਇਹ ਅਫਸਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ।
ਉਹ ਜੀ ਕਿਸਾਨਾਂ ਨੂੰ ਕੀ ਸੰਦੇਸ਼ ਦਿਓਗੇ ਜੀ?
ਕਿਸਾਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਜੀ ਵੀ ਇੱਕ ਮੁੱਠ ਹੋਏ ਤੋਂ ਬਿਨਾਂ ਆਪਣਾ ਕੋਈ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਮੰਡੀਆਂ ਦੇ ਵਿੱਚ ਅਸੀਂ ਕਈ ਵਾਰ ਦੇਖ, ਜਿਵੇਂ ਹੁਣ ਪਰਾਲੀ ਦਾ ਮੁੱਦੇ ਦੀ ਗੱਲ ਕਰਕੇ ਹਟੇ ਹਾਂ, ਇੱਥੇ ਹੁਣ ਬਾਰਦਾਨੇ ਦੀ ਵੀ ਸਮੱਸਿਆ ਆ ਸਕਦੀ ਹੈ ਜੀ, ਅਤੇ ਇੱਥੇ ਜਿਹੜੀ ਲੋਡਿੰਗ ਆ ਉਹਦੇ ਵਿੱਚ ਵੀ ਸਮੱਸਿਆ ਆ ਸਕਦੀ ਹੈ ਜੀ। ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਜਦੋਂ ਅਸੀਂ ਕਈ ਵਾਰ ਅਸੀਂ ਦੌਰਾ ਕਰਨ ਜਾਂਦੇ ਹਾਂ ਤਾਂ ਉੱਥੇ ਵੱਧ ਤੋਲਿਆ ਜਾਂਦਾ ਵਾ। ਉੱਥੇ ਵੀ ਸਾਰੇ ਯੂਨੀਅਨਾਂ, ਮਤਲਬ ਸਾਰੀਆਂ ਮੰਡੀਆਂ ਵਿੱਚ ਐਕਟਿਵ ਰਹਿਣ, ਕਿਸਾਨ ਵੀ ਐਕਟਿਵ ਰਹਿਣ, ਤਾਂ ਕਿ ਸਾਡੀ ਇੰਨੀ ਲੁੱਟ ਨਾ ਹੋਵੇ। ਸੋ ਇਹਨਾਂ ਇਹ ਗੱਲਾਂ ਦੇ ਨਾਲ ਅਸੀਂ ਸਾਰਿਆਂ ਨੇ ਸਾਂਝ ਪਾਈ ਹੈ ਇਸ ਗੱਲ ਦੇ ਉੱਤੇ ਪਹਿਰਾ।